ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Padda Family Vlog 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਕਰੇਲੇ ਤੇ ਇਹ ਆਪਾਂ ਕਰੇਲੇ ਧੋ ਕੇ ਕੱਟ ਲਏ ਨੇ ਤੇ ਇਹਨਾਂ ਵਿੱਚੋਂ ਆਪਾਂ ਬੀਜ ਜਿਹੜੇ ਕੱਢ ਲਏ ਸੀ। ਇਹਦੇ ਵਿੱਚ ਆਪਾਂ ਹੁਣ ਅੱਧਾ ਚਮਚਾ ਭਰ ਕੇ ਨਾ ਲੂਣ ਪਾ ਦਾਂਗੇ ਤੇ ਅੱਧਾ ਚਮਚਾ ਇਹ 'ਚ ਪਾਤੀ ਆਪਾਂ ਹਲਦੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਮਿਕਸ ਕਰਨ ਤੋਂ ਬਾਅਦ ਇਹਨਾਂ ਕਰੇਲਿਆਂ ਨੂੰ ਆਪਾਂ 10 ਤੋਂ 15 ਮਿੰਟ ਲਈ ਢੱਕ ਕੇ ਰੱਖ ਦੇਵਾਂਗੇ, ਤਾਂ ਕਿ ਇਹਦੇ ਵਿੱਚ ਜਿਹੜਾ ਕੌੜਾ ਪਾਣੀ ਉਹ ਸਾਰਾ ਨਿਕਲ ਜਾਏਗਾ। ਇਸ ਤਰ੍ਹਾਂ ਕਰਨ ਦੇ ਨਾਲ ਜਿਹੜੇ ਕਰੇਲੇ ਹੋਣਗੇ ਆਪਣੇ, ਕੌੜੇ ਵੀ ਨਹੀਂ ਬਣਨਗੇ। ਤੇ ਇਹਨਾਂ ਨੂੰ ਆਪਾਂ ਮਿਕਸ ਕਰ ਲਿਆ ਤੇ ਇਹਨੂੰ ਆਪਾਂ 10 ਮਿੰਟ ਢੱਕ ਕੇ ਰੱਖ ਦਿੰਨੇ ਆ। ਕਰੇਲੇ ਰੱਖਿਆਂ ਨੂੰ ਆਪਾਂ ਨੂੰ ਨਾ 15-20 ਮਿੰਟ ਹੋ ਗਏ ਨੇ। ਇਹਨਾਂ ਵਿੱਚ ਪਾਣੀ ਵੀ ਦੇਖੋ ਨਿਕਲ ਗਿਆ। ਇਦਾਂ ਜਦੋਂ ਆਪਾਂ ਬਣਾਉਂਦੇ ਨਾ ਕਰੇਲੇ, ਫਿਰ ਕੌੜੇ ਨਹੀਂ ਬਣਨਗੇ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਚੋੜ ਲੈਣਾ, ਜਿਹੜਾ ਪਾਣੀ ਸਾਰਾ ਬਾਹਰ ਨਿਕਲ ਜੇ। ਇੱਧਰ ਪਲੇਟ 'ਚ ਰੱਖੀ ਜਾਣਾ।
ਮੰਮਾ।
ਹਾਂਜੀ।
ਸਬਜ਼ੀ ਕਿਹੜੀ?
ਸਬਜ਼ੀ ਕਰੇਲੇ ਬਣਾਉਣ ਲਈ ਹੈ। ਇਹ ਸਾਰਾ ਕੌੜਾ ਪਾਣੀ ਜਿਹੜਾ ਵਿੱਚੋਂ ਨਿਕਲ ਜਾਊਗਾ। ਪੂਰਾ ਕੌੜਾ ਪਾਣੀ ਵੀ ਨਹੀਂ ਨਿਕਲਣਾ, ਅੱਧਾ ਨਿਕਲੇਗਾ, ਵਿਟਾਮਿਨ ਇਹਨਾਂ ਦੇ ਵਿੱਚ ਹੀ ਰਹਿਣਗੇ। ਇਸ ਤਰ੍ਹਾਂ ਤੁਸੀਂ ਬਣਾ ਕੇ ਦੇਖਿਓ, ਸਬਜ਼ੀ ਬਹੁਤ ਸਵਾਦ ਬਣੇਗੀ। ਦੇਖੋ ਜੀ, ਆਪਾਂ ਇਹਨਾਂ ਦੇ ਘੁੱਟ ਕੇ ਇੰਨਾ ਪਾਣੀ ਕੱਢ ਦਿੱਤਾ ਹੈ। ਤੇ ਹੁਣ ਆਪਾਂ ਦੂਸਰੇ ਪਾਸੇ ਕੜਾਈ ਰੱਖੀ ਹੋਈ ਹੈ, ਇਹਦੇ ਵਿੱਚ ਪਾਉਂਦੇ ਆਪਾਂ ਤੇਲ। ਸਰੋਂ ਦੇ ਤੇਲ ਵਿੱਚ ਜਿਹੜੇ ਕਰੇਲੇ ਹੁੰਦੇ ਨੇ, ਬਹੁਤ ਸਵਾਦ ਬਣਦੇ ਨੇ। ਜੇ ਤੇਲ ਜ਼ਿਆਦਾ ਵੀ ਪੈ ਜਾਏਗਾ, ਇਹਨੂੰ ਆਪਾਂ ਬਾਅਦ ਵਿੱਚ ਕੱਢ ਵੀ ਸਕਦੇ ਹਾਂ। ਪਹਿਲਾਂ ਤੇਲ ਗਰਮ ਹੋਣ ਦਿੰਨੇ ਆ। ਤੇਲ ਵਿੱਚ ਧੂੰਆਂ ਨਿਕਲਣ ਲੱਗ ਪਿਆ, ਇਹਦੇ ਵਿੱਚ ਆਪਾਂ ਹੁਣ ਕਰੇਲੇ ਪਾ ਦਿੰਨੇ ਆ। ਗੈਸ ਆਪਾਂ ਮੀਡੀਅਮ ਕਰ ਦਾਂਗੇ, ਨਾ ਫੁੱਲ ਰੱਖਣਾ, ਨਾ ਬਿਲਕੁਲ ਘੱਟ ਰੱਖਣਾ। ਮੀਡੀਅਮ ਗੈਸ ਤੇ ਨਾ ਆਪਾਂ ਫਰਾਈ ਕਰਾਂਗੇ। ਉਦੋਂ ਤੱਕ ਇਹਨਾਂ ਨੂੰ ਆਪਾਂ ਫਰਾਈ ਕਰਾਂਗੇ ਜਦੋਂ ਤੱਕ ਇਹਨਾਂ ਦਾ ਕਲਰ ਜਿਹੜਾ ਚੇਂਜ ਨਹੀਂ ਹੋ ਜਾਂਦਾ। ਵਿੱਚ ਆਪਾਂ ਕਰੇਲਿਆਂ ਨੂੰ ਇਦਾਂ ਹਿਲਾਉਂਦੇ ਵੀ ਰਵਾਂਗੇ, ਨਹੀਂ ਤਾਂ ਕਰੇਲੇ ਜਿਹੜੇ ਥੱਲਿਓਂ ਜਲ ਜਾਣਗੇ, ਸੜ ਸਕਦੇ ਨੇ ਕਰੇਲੇ। ਇਦਾਂ ਨਾਲੋਂ ਨਾਲ ਆਪਾਂ ਹਿਲਾਉਂਦੇ ਵੀ ਰਵਾਂਗੇ 2-2 ਮਿੰਟ ਬਾਅਦ।
ਕਰੇਲੇ ਭੁੰਨੇ ਗਏ ਨੇ, ਬਰਾਊਨ ਕਲਰ ਇਹਨਾਂ ਤੇ ਆ ਗਿਆ। ਬਾਕੀ ਆਪਾਂ ਇਹਨਾਂ ਨੂੰ ਪਿਆਜ਼ ਦੇ ਨਾਲ ਵੀ ਭੁੰਨ ਲਵਾਂਗੇ, ਜਿਹੜੀ ਰਹਿੰਦੀ ਕਸਰ ਇਹਨਾਂ 'ਚ ਉਹ ਵੀ ਨਿਕਲ ਜਾਏਗੀ। ਆਸਾਨੀ ਨਾਲ ਟੁੱਟਦੇ ਪਏ ਨੇ, ਦੇਖੋ। ਹੁਣ ਇਹਨਾਂ ਕਰੇਲਿਆਂ ਨੂੰ ਆਪਾਂ ਪਲੇਟ 'ਚ ਕੱਢ ਲੈਂਦੇ ਹਾਂ। ਇਹਦੇ ਵਿੱਚ ਹੀ ਆਪਾਂ ਹੁਣ ਤੜਕਾ ਲਾ ਲਾਂਗੇ। ਕਰੇਲੇ ਆਪਾਂ ਇੱਕ ਪਲੇਟ 'ਚ ਵੀ ਕੱਢ ਲਏ ਨੇ। ਹੁਣ ਇਹਦੇ ਵਿੱਚ ਆਪਾਂ ਕੜਾਹੀ 'ਚ ਥੋੜ੍ਹਾ ਜਿਹਾ ਹੋਰ ਤੇਲ ਪਾ ਲੈਂਦੇ ਹਾਂ। ਇਹਦੇ ਵਿੱਚ ਹੁਣ ਆਪਾਂ ਪਾ ਦਿੰਦੇ ਹਾਂ ਕੱਟੇ ਹੋਏ ਪਿਆਜ਼, ਹਰੀ ਮਿਰਚ। ਗੈਸ ਘੱਟ ਰੱਖ ਕੇ ਇਹਨੂੰ ਭੁੰਨਣਾ ਆਪਾਂ ਹੁਣ। ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਹਿੰਗ ਪਾ ਦਾਂਗੇ। ਇੱਕ ਚਮਚ ਇਹਦੇ ਵਿੱਚ ਆਪਾਂ ਸੌਂਫ ਪਾ ਦਿੰਦੇ ਹਾਂ। ਇਹਨੂੰ ਆਪਾਂ ਭੁੰਨਦੇ ਆ ਪਿਆਜ਼ ਨੂੰ। ਹੁਣ ਇਹਦੇ ਵਿੱਚ ਆਪਾਂ ਪਾ ਦਿੰਦੇ ਹਾਂ ਕੱਟਿਆ ਹੋਇਆ ਲਸਣ, ਬਾਰੀਕ ਕੱਟ ਕੇ ਰੱਖਿਆ ਸੀ, ਉਹ ਪਾ ਦਿੰਦੇ ਇਹਦੇ ਵਿੱਚ। ਥੋੜ੍ਹਾ ਜਿਹਾ ਇਹਨਾਂ ਨੂੰ ਹੋਰ ਬਰਾਊਨ ਕਰ ਲੈਣੇ ਪਿਆਜ਼ ਨੂੰ। ਹੁਣ ਇਹਦੇ ਵਿੱਚ ਪਾਉਂਦੇ ਆਪਾਂ ਮਸਾਲੇ। ਲੂਣ ਆਪਾਂ ਪਹਿਲਾਂ ਵੀ ਕਰੇਲਿਆਂ 'ਚ ਪਾਇਆ ਸੀ ਤੇ ਹਲਦੀ ਵੀ ਪਾਈ ਸੀ, ਤੇ ਆਪਾਂ ਹੁਣ ਲੂਣ ਤੇ ਹਲਦੀ ਥੋੜ੍ਹਾ ਪਾਵਾਂਗੇ, ਅੱਧਾ ਅੱਧਾ ਚਮਚ ਪਾ ਲਾਂਗੇ। ਬਾਕੀ ਆਪਾਂ ਫਿਰ ਦੇਖ ਲਾਂਗੇ ਕਿੰਨੀ ਕੁ ਲੋੜ ਹੋਏਗੀ ਤੇ ਓਨਾ ਆਪਾਂ ਪਾ ਸਕਦੇ ਜੇ ਆਪਣਾ ਲੂਣ ਘੱਟ ਹੋਏ। ਨਾਲ ਆਪਾਂ ਲੈ ਲਈ ਦੇਗੀ ਮਿਰਚ, ਅੱਧਾ ਚਮਚਾ ਪਾ ਦਿੰਦੇ ਵਿੱਚ। ਇਹਨਾਂ ਨੂੰ ਮਿਕਸ ਕਰਦੇ ਹਾਂ। ਬਾਕੀ ਤੁਸੀਂ ਲੂਣ ਚੈੱਕ ਕਰਕੇ ਦੁਬਾਰਾ ਫੇਰ ਪਾ ਸਕਦੇ ਹੋ। 2-3 ਮਿੰਟ ਆਪਾਂ ਇਹਨੂੰ ਫਿਰ ਭੁੰਨ ਲਿਆ। ਹੁਣ ਇਹਦੇ ਵਿੱਚ ਆਪਾਂ ਜਿਹੜੇ ਫਰਾਈ ਕਰਕੇ ਰੱਖੇ ਨੇ ਕਰੇਲੇ, ਉਹ ਪਾ ਦਿੰਦੇ ਆ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਮਿਲਾ ਲੈਂਦੇ ਆ। ਹੁਣ ਢੱਕਣ ਦੇ ਨਾਲ ਉੱਪਰੋਂ ਇਹਨਾਂ ਆਪਾਂ ਕਵਰ ਕਰ ਦਿੰਦੇ ਆ। ਗੈਸ ਬਿਲਕੁਲ ਘੱਟ ਰੱਖਾਂਗੇ। ਚੈੱਕ ਕਰਦੇ ਆਪਾਂ ਇਹਨਾਂ ਨੂੰ, ਵਿੱਚ ਵਿੱਚ ਇਹਨਾਂ ਨੂੰ ਹਿਲਾਉਂਦੇ ਵੀ ਰਹਿਣਾ। ਕਰੇਲਿਆਂ ਵਿੱਚ ਤੇਲ ਕਾਫੀ ਜ਼ਿਆਦਾ ਸੀ ਤੇ ਦੇਖੋ ਤੇਲ ਥੱਲੇ ਆ ਗਿਆ ਇਹਦੇ।
2 ਕੁ ਮਿੰਟ ਤੱਕ ਹੋਰ ਇਹਨੂੰ ਪਕਾ ਲੈਂਦੇ ਹਾਂ। ਢੱਕਣ ਨਾਲ ਉੱਪਰ ਕਵਰ ਕਰ ਦਿੰਦੇ ਹਾਂ। ਚੈੱਕ ਕਰਦੇ ਹਾਂ ਆਪਾਂ ਫੇਰ ਇਹਨੂੰ। ਲਓ ਜੀ, ਕਰੇਲੇ ਬਣ ਕੇ ਤਿਆਰ ਨੇ। ਇਸ ਤਰ੍ਹਾਂ ਬਣਾਉਣ ਨਾਲ ਕਰੇਲੇ ਕੌੜੇ ਨਹੀਂ ਬਣਨਗੇ, ਮਤਲਬ ਕਿ ਥੋੜ੍ਹੇ ਜਿਹੇ ਕਰੇਲੇ ਕੌੜੇ ਹੋਣਗੇ, ਪਰ ਜਿੱਦਾਂ ਜ਼ਿਆਦਾ ਕੌੜੇ ਹੁੰਦੇ, ਉੱਦਾਂ ਨਹੀਂ ਹੋਣਗੇ। ਹਲਕੇ ਜਿਹੇ ਇਹ ਵਿੱਚ ਕੜਵਾਹਟ ਰਹੇਗੀ। ਕਰੇਲੇ ਬਣ ਕੇ ਤਿਆਰ ਨੇ, ਗੈਸ ਬੰਦ ਕਰ ਦੇਣਾ, ਆਪਾਂ ਪਲੇਟ 'ਚ ਕੱਢ ਲੈਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਪਸੰਦ ਆਉਂਦੀ ਤੇ ਵੀਡੀਓ ਨੂੰ ਲਾਈਕ ਕਰਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਦੇਖੋ ਜੀ, ਸਾਡੀ ਸਬਜ਼ੀ ਬਣ ਕੇ ਤਿਆਰ ਹੈ। ਇਹਦੇ ਉੱਪਰ ਤੁਸੀਂ ਕੱਟਿਆ ਹੋਇਆ ਧਨੀਆ ਵੀ ਪਾ ਸਕਦੇ ਹੋ। ਜੀ ਆਪਾਂ ਨੇ ਬਣਾ ਲਈ ਹੈ। ਹੁਣ ਮੈਂ ਤੁਹਾਨੂੰ ਪ੍ਰਭ ਦਿਖਾਉਣੀ ਆ। ਪ੍ਰਭ ਬੈਠੀ ਹੋਈ ਮੂਵੀ ਦੇਖਦੀ ਪਈ ਉੱਧਰ। ਸਕੂਲੋਂ ਆਈ ਸੀ, 3 ਵੱਜ ਚੁੱਕੇ ਨੇ। ਸਕੂਲ ਦਾ ਕੰਮ ਕਰਦੀ ਕਰਦੀ ਹੁਣ ਆਪਣੀ ਮੂਵੀ ਲਾ ਕੇ ਬੈਠੀ, ਉਹ ਦੇਖਣ ਲੱਗ ਪਈ ਹੈ। ਪ੍ਰਭ, ਕਿਹੜੀ ਮੂਵੀ ਲੱਗੀ ਹੈ?
ਪਾਪਾ ਨੇ ਲਾਈ ਹੈ।
ਕਿਹੜੀ ਮੂਵੀ ਹੈ?
ਪਾਪਾ ਨੇ।
ਪਾਪਾ ਨੂੰ ਪੁੱਛਣਾ ਹੈ? ਦੇਖਦੀ ਤੂੰ ਪਈ ਹੈ।
ਪਾਪਾ ਨੇ ਲਾਈ ਸੀ।
ਚਲੋ ਜੀ, ਹੁਣ ਪ੍ਰਭ ਦਾ ਤੁਹਾਨੂੰ ਮੈਂ ਸੂਟ ਦਿਖਾਉਣੀ ਜਿਹੜਾ ਸਟਿਚਿੰਗ ਕੀਤਾ ਸੀ। ਸੂਟ ਦਿਖਾਉਣੀ ਹੁਣ ਪ੍ਰਭ ਦਾ ਸੂਟ ਜਿਹੜਾ ਮੈਂ ਕੱਲ੍ਹ ਸਟਿਚਿੰਗ ਕੀਤਾ ਸੀ। ਇਹ ਦੇਖੋ। ਇਹ ਸੂਟ ਆਪਾਂ ਇਹਦਾ ਪ੍ਰਭ ਦਾ ਸਟਿਚਿੰਗ ਕੀਤਾ ਸੀ, ਫਰਾਕ ਵਾਂਗ। ਉੱਪਰ ਕੁੜਤੀ, ਥੱਲੇ ਫਰਾਕ ਵਰਗਾ ਰੱਖਿਆ ਆਪਾਂ, ਇੱਥੋਂ ਕੱਟ ਲਗਾਇਆ। ਇਹ ਹੈਗੀ ਇਹਦੀ ਫਰਾਕ ਬਣੀ ਹੋਈ ਹੈ ਤੇ ਬੈਕ ਸਾਈਡ ਜਿਹੜੀ ਇਹਦੀ ਹੈਗੀ ਹੈ, ਉਹਦੀ ਆਪਾਂ ਇਦਾਂ ਡੋਰੀ ਲਗਾਤੀ ਹੈ। ਦੇਖੋ, ਡੋਰੀ ਲਗਾਤੀ ਹੈ। ਤੇ ਜਿਹੜਾ ਇਹਦਾ ਹੈਗਾ ਸ਼ਰਾਰਾ, ਇਹ ਹੈਗਾ ਸ਼ਰਾਰਾ ਇਹਦਾ, ਇਹ ਇਹਦਾ ਸ਼ਰਾਰਾ ਹੈ। ਇੱਥੋਂ ਹੁਣ ਥੱਲੇ ਇਹਦਾ ਜਿਹੜਾ ਘੇਰਾ ਹੈ ਸ਼ਰਾਰੇ ਦਾ, ਉਹ ਹੁਣ ਇੱਥੋਂ ਦੁਕਾਨ ਤੋਂ ਕਰਵਾ ਕੇ ਆਵਾਂਗੇ, ਪੀਕੋ ਕਰਵਾਵਾਂਗੇ। ਤੇ ਪ੍ਰਭ ਦਾ ਸੂਟ ਹੋ ਗਿਆ ਰੈਡੀ।
ਤੇ ਆਪਣੀ ਵੀ ਮੈਂ ਬਾਟਮ ਸੀ ਲਈ ਹੈ, ਬਾਟਮ ਤਿਆਰ ਮੇਰੀ ਵੀ, ਮੇਰਾ ਵੀ ਸੂਟ ਰੈਡੀ ਹੋ ਗਿਆ। ਹੁਣ ਰਹਿ ਗਿਆ ਮਨਪ੍ਰੀਤ, ਉਹਨਾਂ ਦੇ ਕੱਪੜੇ ਆਪਾਂ ਲੈ ਕੇ ਆਵਾਂਗੇ ਜਿੱਦਣ ਮਾਲ ਗਏ ਉਦਣ। ਹੋ ਚੁੱਕਾ, 6 ਵੱਜ ਚੁੱਕੇ ਨੇ ਤੇ ਆਪਾਂ ਆਏ ਆ ਹਵੇਲੀ। ਹਵੇਲੀ ਨਿੰਬੂ ਵੀ ਲੱਗੇ ਮਨਪ੍ਰੀਤ, ਆਪਾਂ ਦੇਖੇ ਨਹੀਂ ਕਦੀ, ਡਿੱਗੇ ਵੀ ਨਹੀਂ ਥੱਲੇ, ਕੋਈ ਆਉਂਦਾ ਹੀ ਨਹੀਂ ਮੈਨੂੰ ਲੱਗਦਾ ਤੋੜਨ ਇੱਧਰ। ਆ ਦੇਖੋ ਨਿੰਬੂ।
ਸੱਪ ਆ।
ਹਾਂ, ਆਹ ਨਿੰਬੂ ਲੱਗੇ ਹੋਏ ਨੇ।
ਸੱਪ ਏ।
ਮੈਨੂੰ ਪਤਾ ਉਹ ਖੁੱਡ ਪਰਾਂ ਆ, ਇਸ ਖੁੱਡ 'ਚ ਕਹਿੰਦੇ ਸੱਪ ਰਹਿੰਦਾ।
ਇੱਥੇ ਵੀ ਇਹ ਟੈਲ ਦੇ ਥੱਲੇ ਆ ਸ਼ਾਇਦ।
ਨਹੀਂ, ਟੈਲ ਦੇ ਥੱਲੇ ਤੇ ਮਿੱਟੀ ਹੈ, ਰੇਤਾ ਹੈ। ਵੱਢ ਦਿੱਤਾ ਸੀ ਨਾ, ਤਾਂ ਨਹੀਂ ਫਲ ਲੱਗਾ ਇੰਨਾ ਐਤਕੀ। ਤੇ ਇੱਧਰ ਲੱਗਾ ਜੀ ਆੜੂਆਂ ਦਾ ਬੂਟਾ। ਆੜੂ ਜਿਹੜੇ ਹੁਣ ਲੱਥੇ ਗਏ, ਖਾਧੇ ਗਏ ਨੇ। ਤੇ ਇੱਧਰ ਆਪਣਾ ਕੰਮ ਚੱਲਦਾ ਪਿਆ ਜੀ, ਤੇ ਸ਼ੀਸ਼ਾ ਫਿਕਸ ਕਰਨ ਡਏ ਸੀ। ਹਜੇ ਦੋ ਸਾਈਡਾਂ ਹੀ ਹੋਈਆਂ ਕੰਪਲੀਟ। ਹੁਣ ਬਾਕੀ ਦੇਖੋ, ਕੱਲ੍ਹ ਨੂੰ ਸ਼ਾਇਦ ਆਉਣ। ਇਹ ਸ਼ੀਸ਼ਾ ਪਿਆ ਇੱਥੇ। ਚਲੋ, ਆਪਾਂ ਅੱਜ ਦੇ ਵਲੌਗ ਦੀ ਇੱਥੇ ਹੀ ਐਂਡ ਕਰਦੇ ਹਾਂ। ਜੇਕਰ ਵੀਡੀਓ ਵਧੀਆ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤਬ ਤੱਕ ਕੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।